ਪੰਜਾਬ ਦੇ ਇਤਿਹਾਸ ਵਿੱਚ ਉਹਨਾਂ ਪਤੰਗਿਆਂ ਦੀ ਲੜੀ ਬੜੀ ਵੱਡੀ ਹੈ, ਬੜੀ ਲੰਮੀ ਹੈ, ਜਿਹੜੇ ਸਿੱਖੀ ਦੀ ਲਾਟ ਦੇ ਉੱਤੋਂ ਹੱਸ-ਹੱਸ ਕੇ ਪਤੰਗਿਆਂ ਦੇ ਵਾਂਗੂ ਸੜ ਗਏ। ਉਹਨਾਂ ਵਿੱਚੋਂ ਇੱਕ ਨਾਂ ਆਉਂਦਾ ਏ ਖੇਮਕਰਨ ਦੇ ਲਾਗਲੇ ਪਿੰਡ ਲੀਲ ਦੇ ਵਸਨੀਕ ਭਾਈ ਸਾਹਿਬ ਭਾਈ ਗੁਰਬਖਸ਼ ਸਿੰਘ ਜੀ ਦਾ, ਜਿਹੜੇ ਕਿ babadeepsingh ਜੀ ਤੋਂ ਮਗਰੋਂ ਸ੍ਰੀ ਦਰਬਾਰ ਸਾਹਿਬ ਦੀ ਸੇਵਾ ਸੰਭਾਲ ਕਰ ਰਹੇ ਸੀ। ਤਵਾਰੀਖ ਦੱਸਦੀ ਹੈ ਕਿ ਬੜੇ ਹੀ ਰਹਿਤਵਾਨ ਪੱਕੇ ਸਿੰਘ ਸੂਰਮੇ ਸਨ। ਪਹਿਰ ਰਹਿੰਦੀ ਰਾਤ ਉੱਠਦੇ, ਨਿਤਨੇਮ ਕਰਦੇ, ਬਾਣੀ ਪੜ੍ਹਦੇ ਤੇ ਸਿੱਖ ਸੰਗਤਾਂ ਦੇ ਨਾਲ ਸਦਾ ਗੁਰਬਾਣੀ ਦੀ ਵਿਚਾਰ ਹੀ ਕਰਦੇ ਰਹਿੰਦੇ। ਕੀ ਹੋਇਆ, ਇੱਕ ਦਿਨ ਨਾਲ ਦੇ ਸਿੰਘਾਂ ਨਾਲ ਬੈਠਿਆਂ ਵਿਚਾਰ ਕਰਦਿਆਂ ਇਹ ਗੱਲ ਆਖੀ ਕਿ ਕੋਈ ਅਜੇ ਵੀ ਸਿੰਘ ਐਸਾ ਹੈ ਜਿਹੜਾ ਸਨਮੁਖ ਹੋ ਕੇ ਸ਼ਹੀਦੀ ਦਾ ਜਾਮ ਪੀਣ ਨੂੰ ਸਦਾ ਤਿਆਰ ਬਰ ਤਿਆਰ ਰਹੇ? ਨਾਲ ਦੇ ਸਿੰਘਾਂ ਨੇ ਬੜੇ ਬੇਬਾਕ ਹੋ ਕੇ ਆਖਿਆ, ਤੁਹਾਡੇ ਤੋਂ ਵੱਡਾ ਇਸ ਵੇਲੇ ਸਿੰਘ ਕੌਣ ਹੋ ਸਕਦਾ ਏ? ਇਨ੍ਹੀਂ ਦਿਨੀਂ ਹੀ ਜਦੋਂ ਭਾਈ ਸਾਹਿਬ ਨੂੰ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਦੀ ਖਬਰ ਮਿਲੀ ਤਾਂ ਆਪ ਜੀ ਨੇ ਜਿਹੜਾ ਕੁਝ ਆਪਣੇ ਕੋਲ ਸੀ ਸਾਰਾ ਕੁਝ ਸੰਗਤਾਂ ਦੇ ਵਿੱਚ ਵੰਡ ਦਿੱਤਾ। ਸਭ ਤੋਂ ਪਹਿਲਾਂ ਸੁਧਾਸਰ ਸਰੋਵਰ ਵਿਖੇ ਇਸ਼ਨਾਨ ਕੀਤਾ, ਕੇਸਰੀ ਜਾਮਾ ਪਹਿਨ ਲਿਆ, ਪੰਜ ਪੌੜੀਆਂ ਸ੍ਰੀ ਅਨੰਦ ਸਾਹਿਬ ਦੀਆਂ ਪੜ੍ਹੀਆਂ, ਸ੍ਰੀ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ ਤੇ ਆਖਰ ਸ਼ਹੀਦੀ ਅਰਦਾਸ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਕੀਤੀ। ਸਤਿਗੁਰ ਸਿੱਖੀ ਸੰਗ ਨਿਭੈ ਸੀਸ ਕੇਸਨ ਕੇ ਸਾਥ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਪਾਵਨ ਘੋੜੀਆਂ ਦੇ ਸ਼ਬਦ ਸੁਣੇ। ਸੰਜੋ ਵੀ ਨਾ ਪਾਇਆ ਕਿਉਂਕਿ ਹੁਣ ਤਿਆਰੀ ਮਰਨ ਦੀ ਖਿੱਚੀ ਸੀ। 30 ਸੂਰਮੇ ਤਿਆਰ ਬਰ ਤਿਆਰ ਹੋ ਕੇ ਸ੍ਰੀ ਦਰਬਾਰ ਸਾਹਿਬ ਦੇ ਵੱਲ ਨੂੰ ਚੱਲ ਪਏ। ਪਰ ਤੁਰਦਿਆਂ ਤੁਰਦਿਆਂ ਕੀ ਖਿਆਲ ਮਨ ਵਿੱਚ ਆਇਆ, ਨਾਲ ਦੇ ਸਿੰਘਾਂ ਨੂੰ ਸਵਾਲ ਕੀਤਾ, ਕਹਿੰਦੇ ਖਾਲਸਾ ਜੀ, ਜਦੋਂ ਸ਼ਹੀਦੀ ਦਾ ਜਾਮ ਪੀ ਕੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਪੁੱਜਾਂਗਾ ਤੇ ਇੱਕ ਸਵਾਲ ਕਰਾਂਗਾ ਜ਼ਰੂਰ ਕਿ ਪਾਤਸ਼ਾਹ, ਕੀ ਤੁਸੀਂ ਸਿੱਖ ਪੰਥ ਨੂੰ ਬੁੱਟੜਾਂ ਦੇ ਅੱਗੇ ਕੋਹੇ ਜਾਣ ਲਈ ਹੀ ਸਾਜਿਆ ਸੀ? ਅਸੀਂ ਤਾਂ ਤੁਹਾਡੇ ਤੋਂ ਕੁਝ ਮੰਗ ਕੇ ਲਿਆ ਨਹੀਂ ਸੀ। ਤੁਸੀਂ ਹੀ ਕਿਰਪਾ ਕਰਕੇ ਸਾਡੇ ਉੱਤੇ ਪੰਜਾਬ ਦੀ ਬਖਸ਼ਿਸ਼ ਕੀਤੀ ਸੀ। ਯਾਹੇ ਦੌਲਤ ਪੰਜਾਬ ਸਿੱਖ ਖਾਹੇ, ਦੱਖਣੀ ਪੱਛਮੀ ਕਿੰਜ ਲੁੱਟ ਲੈ ਜਾਹੇ। ਕਿਰਪਾ ਕਰੋ, ਸਿੱਖ ਕੌਮ ਨੂੰ ਪੰਜਾਬ ਦਾ ਰਾਜ ਭਾਗ ਬਖਸ਼ੋ। ਇੰਨੇ ਚਿਰ ਤੱਕ ਅਹਿਮਦ ਸ਼ਾਹ ਅਬਦਾਲੀ ਦੇ ਸਿਪਾਹੀ ਨੇੜੇ ਆ ਗਏ। ਪਾਪੀਆਂ ਨੇ ਨੇਜ਼ੇ ਮਾਰ ਕੇ ਭਾਈ ਸਾਹਿਬ ਨੂੰ ਝੁਕਾਉਣਾ ਚਾਹਿਆ। ਭਾਈ ਸਾਹਿਬ ਬੈਠੇ ਜ਼ਰੂਰ, ਪਰ ਆਪਣਾ ਮੁਖ ਸ੍ਰੀ ਦਰਬਾਰ ਸਾਹਿਬ ਦੇ ਵੱਲ ਨੂੰ ਕੀਤਾ ਹੋਇਆ ਸੀ। ਪਰ ਨਾਲ ਦੀ ਨਾਲ ਉਹਨਾਂ ਗਿਲਜੀਆਂ ਨੂੰ ਵੀ ਬੇਨਤੀਆਂ ਕਰਦੇ ਜਾ ਰਹੇ ਸਨ, ਕਹਿੰਦੇ ਪਾਪੀਓ, ਸ਼ਹੀਦ ਭਾਵੇਂ ਕਰ ਦਿਓ, ਸਿੱਖ ਝੁਕਦਾ ਨਹੀਂ, ਪਰ ਹਾਂ, ਵਾਰ ਮੇਰੀ ਪਿੱਠ ਤੇ ਨਾ ਕਰਿਓ, ਵਾਰ ਮੇਰੀ ਹਿੱਕ ਵਿੱਚ ਲੱਗਣਾ ਚਾਹੀਦਾ ਏ। ਮੈਂ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਨਮੁਖ ਹੋ ਕੇ ਜਾਣਾ ਚਾਹੁੰਦਾ, ਪਿੱਠ ਵਿਖਾ ਕੇ ਨਹੀਂ। ਤੇ ਆਖਰ ਇੱਕ ਦੁਰਾਨੀ ਸਿਪਾਹੀ ਨੇ ਅੱਗੇ ਵਧ ਕੇ ਭਾਈ ਸਾਹਿਬ ਦਾ ਸੀਸ ਧੜ ਤੋਂ ਜੁਦਾ ਕਰ ਦਿੱਤਾ। ਭਾਈ ਮਾਨ ਸਿੰਘ, ਭਾਈ ਬਸੰਤ ਸਿੰਘ, ਭਾਈ ਨਿਹਾਲ ਸਿੰਘ ਸਮੇਤ ਭਾਈ ਸਾਹਿਬ ਦੇ ਨਾਲ 27 ਸਿੰਘ ਹੋਰ ਜਾਮੇ ਸ਼ਹਾਦਤ ਪੀਂਦੇ ਨੇ। ਇਤਿਹਾਸਕਾਰ ਇਹ ਕਹਿੰਦੇ ਨੇ ਕਿ ਸ੍ਰੀ ਦਰਬਾਰ ਸਾਹਿਬ ਦੀ ਰੱਖਿਆ ਦੀ ਖਾਤਰ 18ਵੀਂ ਸਦੀ ਵਿੱਚ ਸ਼ਹੀਦ ਹੋਣ ਵਾਲਿਆਂ ਦੇ ਵਿੱਚ ਇਹ ਅਖੀਰਲੇ ਸਿੰਘ ਸਨ ਜਿਨ੍ਹਾਂ ਨੇ ਆਪ ਮੰਗ ਕੇ ਸ਼ਹਾਦਤ ਦਾ ਜਾਮ ਪੀਤਾ ਤੇ ਜਿਸ ਤੋਂ ਬਾਅਦ ਪੰਜਾਬ ਦੀ ਧਰਤੀ ਉੱਤੇ ਖਾਲਸੇ ਰਾਜ ਦਾ ਸੂਰਜ ਉਦੈ ਹੋਇਆ। ਕਿਵੇਂ ਸਿੱਖਾਂ ਨੇ ਸ਼ਹੀਦੀਆਂ ਦੇ ਜਾਮ ਪੀਂਦੇ ਆਖਰ ਪੰਜਾਬ ਦਾ ਰਾਜ ਭਾਗ ਹਾਸਲ ਕੀਤਾ। ਜੁੜੇ ਰਹੋ ਇਸ ਲੜੀ ਦੇ ਨਾਲ, ਨਾਲੋਂ ਨਾਲ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਕੇ ਧੰਨਵਾਦੀ ਜ਼ਰੂਰ ਬਣਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।